ਜੀ ਮਾਤਾ ਜੀ ਸਾਡੇ ਨਾਲ ਨੇ, ਇਹ ਦੱਸ ਰਹੇ ਨੇ ਕਿ ਖੂਹ ਸਾਹਿਬ ਦਾ ਇਤਿਹਾਸ ਆਪਾਂ ਪਹਿਲਾਂ ਵੀ ਦੱਸ ਰਹੇ ਹਾਂ ਜੀ। ਮਾਤਾ, ਕੀ ਤੁਸੀਂ ਦੱਸ ਰਹੇ ਹੋ?
ਇਹ ਜੀ ਇੱਥੇ ਤੀਰ ਵੱਜਿਆ ਸੀ ਜੀ।
ਹਾਂਜੀ ਹਾਂਜੀ।
ਤੇ ਇੱਥੋਂ ਤੀਰ ਵੱਜ ਕੇ ਦਰਬਾਰ ਸਾਹਿਬ ਨੂੰ ਗਿਆ ਜੀ। ਇੱਥੇ ਪਾਣੀ ਮਿੱਠਾ ਨਿਕਲ ਗਿਆ ਜੀ।
ਅੱਛਾ, ਇਸ ਖੂਹ ਦੇ ਵਿੱਚੋਂ ਮਿੱਠਾ ਪਾਣੀ ਨਿਕਲਿਆ। ਸੋ ਸੰਗਤਾਂ ਦੇ ਦੱਸਣ ਮੁਤਾਬਕ ਜਿਹੜਾ ਤੀਰ ਸਾਹਿਬ ਉਹ ਥੜੇ ਦੇ ਵਿੱਚੋਂ ਨਿਕਲਿਆ, ਉਹਨਾਂ ਨੇ ਸ- ਬਜ਼ੁਰਗਾਂ ਨੇ ਸੰਭਾਲਿਆ ਦੋ ਹਜ਼ਾਰ ਅੱਠ ਦੇ ਵਿੱਚ। ਸੋ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ। ਤੁਸੀਂ ਵੀ ਗੁਰਦੁਆਰਾ ਤੀਰਸਰ ਸਾਹਿਬ ਪਿੰਡ ਖਿਆਲਾ ਦੇ ਵਿੱਚ ਆ ਕੇ ਦਰਸ਼ਨ ਕਰ ਸਕਦੇ ਹੋ ਜੀ, ਇਸ ਖੂਹ ਸਾਹਿਬ ਦੇ ਤੇ ਤੀਰ ਦੇ ਦਰਸ਼ਨ ਕਰ ਸਕਦੇ ਹੋ ਜੀ। ਮਾਤਾ ਜੀ ਧੰਨਵਾਦ ਬਹੁਤ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹੁਣ ਅਸੀਂ ਪਹੁੰਚੇ ਹਾਂ ਪਿੰਡ ਖਿਆਲੇ ਦੇ ਵਿੱਚ ਗੁਰਦੁਆਰਾ ਤੀਰਸਰ ਸਾਹਿਬ ਦੇ ਵਿੱਚ। ਜਦੋਂ ਆਪਾਂ ਇਤਿਹਾਸ ਪਿੱਛੋਂ ਜਾਣ ਕੇ ਆਏ ਸਾਂ ਕਿ ਗੁਰੂਸਰ ਸਾਹਿਬ ਦੇ ਵਿੱਚ ਜਦੋਂ ਇੱਥੋਂ ਸੰਗਤ ਗਈ ਸੀ ਕਿ ਸੰਗਤ ਜੀ ਸਾਡੇ ਜਿਹੜੇ ਪਿੰਡ ਦਾ ਪਾਣੀ ਆ ਇਹ ਖਾਰਾ ਗਾ, ਇਹਨੂੰ ਮਿੱਠਾ ਕਰਾਓ ਜੀ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉੱਥੋਂ ਤੀਰ ਛੱਡਿਆ ਸੀ, ਤੀਰ ਲੱਗ ਗਿਆ ਸੀ ਜਿੱਥੇ ਉਹ ਉੱਥੇ ਖੂਹ ਆ। ਹੁਣ ਇਸ ਟਾਈਮ ਮਿੱਠਾ ਪਾਣੀ ਹੈ ਜੀ, ਦਰਬਾਰ ਸਾਹਿਬ ਬਣ ਰਿਹਾ ਜੀ। ਇੱਕ ਵਾਰੀ ਤੁਸੀਂ ਦੇਖੋ, ਬਾਅਦ ਚੋਂ ਆਪਾਂ ਅੰਦਰ ਤੁਹਾਨੂੰ ਇਤਿਹਾਸ ਦਾ ਦਿਖਾਉਣੇ ਆ ਜੀ ਗੁਰਦੁਆਰਾ ਸਾਹਿਬ ਦਾ। ਹਾਂਜੀ ਸੰਗਤ ਜੀ, ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਤੀਰਸਰ ਸਾਹਿਬ ਦੇ ਵਿੱਚ। ਸੋ ਇੱਥੇ ਕਾਰ ਸੇਵਾ ਦਾ ਕੰਮ ਚੱਲ ਰਿਹਾ ਜੀ। ਸੋ ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਦੀ ਇਮਾਰਤ। ਸੋ ਤੁਹਾਨੂੰ ਉਸ ਤੀਰ ਦੇ ਵੀ ਦਰਸ਼ਨ ਕਰਵਾਵਾਂਗੇ ਜੋ ਕਿ ਦੋ ਹਜ਼ਾਰ ਅੱਠ ਦੇ ਵਿੱਚ ਮਲਬੇ ਦੇ ਵਿੱਚੋਂ ਨਿਕਲਿਆ। ਸੋ ਇਤਿਹਾਸ ਮੁਤਾਬਕ, ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਹੀ ਜਦੋਂ ਗੁਰੂ ਮਹਾਰਾਜ ਨੇ ਤੀਰ ਛੱਡਿਆ ਸੀ ਖੂਹ ਤੇ ਲੱਗ ਕੇ, ਸੋ ਉਸ ਜਗ੍ਹਾ ਤੇ ਤੀਰ ਆ ਗਿਆ ਸੀ। ਥੜਾ ਸਾਹਿਬ ਜਦੋਂ ਪੁਰਾਣਾ ਗੁਰਦੁਆਰਾ ਸਾਹਿਬ ਇਮਾ- ਇਮਾਰਤ ਉਹਦੀ ਨਵੀਂ ਬਣਾਉਣ ਲੱਗੇ ਤਾਂ ਉਸ ਟਾਈਮ ਥੜੇ ਸਾਹਿਬ ਦੇ ਵਿੱਚੋਂ ਤੀਰ ਨਿਕਲਿਆ ਸੀ। ਸੋ ਕਰੋ ਜੀ ਗੁਰਦੁਆਰਾ ਤੀਰ ਸਾਹਿਬ ਦੇ ਦਰਸ਼ਨ ਜੀ। ਹਾਂਜੀ ਸੰਗਤ ਜੀ, ਐਤਵਾਰ ਦਾ ਦਿਨ ਹੋਣ ਕਰਕੇ ਜਿਹੜੀ ਪਿੰਡ ਦੀ ਸੰਗਤ ਆ ਉਹ ਦਰਬਾਰ ਸਾਹਿਬ ਦੀ ਸਫਾਈ ਕਰ ਰਹੀ ਹੈ ਜੀ। ਸੋ ਦ- ਬਾਬੇ ਜੀ ਨੇ ਦੱਸਿਆ ਕਿ ਸੰਗਤ ਹਫ਼ਤੇ ਦੀ ਹਫ਼ਤੇ ਸਫਾਈ ਕਰ ਦਿੰਦੀ ਆ, ਇਸ ਕਰਕੇ ਸੋ ਆਪਾਂ ਵੀਡੀਓ ਦੁਬਾਰੇ ਬਣਾਉਣ ਜਾ ਰਹੇ ਹਾਂ। ਉਸ ਤੀਰ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੋ ਇੱਥੇ ਪਿਆ ਗਾ। ਚਲੋ ਜੀ, ਆਪਾਂ ਦਿਖਾਉਣੇ ਆ ਤੁਹਾਨੂੰ।
ਹਾਂਜੀ ਸੰਗਤ ਜੀ, ਕਰੋ ਉਸ ਤੀਰ ਸਾਹਿਬ ਦੇ ਦਰਸ਼ਨ, ਜੋ ਕਿ ਸੰਗਤ ਵੱਲੋਂ ਦੱਸਿਆ ਗਿਆ ਕਿ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਦਰਬਾਰ ਸਾਹਿਬ ਦੀ ਨਵੀਂ ਉਸਾਰੀ ਕੀਤੀ ਜਾਂਦੀ ਸੀ, ਮਲਬੇ ਦੇ ਵਿੱਚੋਂ ਨਿਕਲਿਆ। ਸੋ ਇਸ ਗੁਰੂ ਘਰ ਦੇ ਵਿੱਚ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ। ਸੋ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਉਹਨਾਂ ਦੀਆਂ ਆਸਾਂ ਮਨਸਾਂ ਪੂਰੀਆਂ ਹੁੰਦੀਆਂ, ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਬਹੁਤ ਇੱਥੇ ਜੋੜ ਮੇਲਾ ਭਰਦਾ ਜੀ। ਪਿੰਡ ਖਿਆਲੇ ਦੇ ਵਿੱਚ ਗੁਰਦੁਆਰਾ ਤੀਰਸਰ ਸਾਹਿਬ ਬਣਿਆ ਹੋਇਆ ਜੀ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਉਸ ਖੂਹ ਸਾਹਿਬ ਦੇ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਗੁਰੂਸਰ ਸਾਹਿਬ ਗੁਰਦੁਆਰੇ ਤੋਂ ਪਿੰਡ ਖਿਆਲੇ ਤੋਂ ਤੀਰ ਛੱਡਿਆ ਤੋਂ ਇਸ ਜਗ੍ਹਾ ਤੇ ਆ ਕੇ ਲੱਗਿਆ। ਸੋ ਸੰਗਤਾਂ ਨੇ ਇੱਥੇ ਖੂਹ ਖੁਦਵਾਇਆ। ਸੋ ਇਸ ਖੂਹ ਦਾ ਪਾਣੀ ਮਿੱਠਾ ਹੋਇਆ। ਦਰਸ਼ਨ ਕਰੋ ਜੀ ਪਿੰਡ ਖਿਆਲੇ ਦੇ ਵਿੱਚ ਗੁਰਦੁਆਰਾ ਤੀਰਸਰ ਸਾਹਿਬ ਦੇ ਵਿੱਚ ਇਹ ਪੁਰਾਤਨ ਖੂਹ ਬਣਿਆ ਹੋਇਆ ਹੈਗਾ। ਦੇਖੋ ਜੀ, ਸਾਰੀਆਂ ਇੱਥੇ ਵੀ ਨਾਨਕਸ਼ਾਹੀ ਇੱਟਾਂ। ਇਸ ਦਾ ਖੂਹ ਦਾ ਪਾਣੀ ਅੱਜ ਵੀ ਲੰਗਰ ਦੇ ਵਿੱਚ, ਪ੍ਰਸਾਦਾ ਬਣਾਉਣ ਦੇ ਵਿੱਚ ਜਾਂ ਹੋਰ ਵੀ ਆਪਣੀ ਦਾਲ ਸਬਜ਼ੀਆਂ ਚਾਹ ਬਣਾਉਣ ਦੇ ਵਿੱਚ ਇਹ ਵਰਤਿਆ ਜਾਂਦਾ ਗਾ। ਟੂਟੀ ਲੱਗੀ ਹੋਈ ਆ, ਦੇਖੋ ਮੋਟਰ ਵਿੱਚ ਛਿੱਟੀ ਹੋਈ ਆ। ਪਿੰਡ ਦਾ ਪਾਣੀ ਖਾਰਾ ਹੋਣ ਕਰਕੇ ਮਹਾਰਾਜ ਨੂੰ ਬੇਨਤੀ ਕੀਤੀ ਸੀ, ਮਹਾਰਾਜ ਨੇ ਬੇਨਤੀ ਕਬੂਲੀ ਤੇ ਇੱਥੇ ਤੀਰ ਆ ਕੇ ਲੱਗਿਆ। ਪੁਰਾਤਨ ਖੂਹ ਦੇ ਦਰਸ਼ਨ ਕਰੋ ਜੀ। ਸੰਗਤ ਜੀ, ਅਸੀਂ ਖੜੇ ਹਾਂ ਗੁਰਦੁਆਰਾ ਤੀਰਸਰ ਸਾਹਿਬ ਦੇ ਵਿੱਚ। ਪਹਿਲਾਂ ਤੁਹਾਨੂੰ ਤੀਰ ਸਾਹਿਬ ਦੇ ਦਰਸ਼ਨ ਕਰਾਏ, ਫਿਰ ਤੁਹਾਨੂੰ ਖੂਹ ਸਾਹਿਬ ਦੇ ਦਰਸ਼ਨ ਕਰਾਏ। ਸੋ ਦੇਖੋ ਸਰੋਵਰ ਬਣਿਆ ਹੋਇਆ ਜੀ ਤੀਰ ਸਾਹਿਬ ਗੁਰਦੁਆਰੇ ਵਿੱਚ, ਮਾਈਆਂ ਵਾਸਤੇ ਅੱਡ, ਭਾਈਆਂ ਵਾਸਤੇ ਅੱਡ। ਸੋ ਇਹਨੂੰ ਖਾਲੀ ਕਰ ਦਿੱਤਾ ਜਾਂਦਾ, ਮੱਸਿਆ ਵਾਲੇ ਦਿਨ ਭਰ ਦਿੱਤਾ ਜਾਂਦਾ। ਸੋ ਇੱਥੇ ਮੱਸਿਆ ਦਿਹਾੜਾ ਭਰਦਾ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਉਹਨਾਂ ਆਸਾਂ ਮਨਸਾਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਤੁਸੀਂ ਵੀ ਪਿੰਡ ਖਿਆਲੇ ਦੇ ਵਿੱਚ ਗੁਰਦੁਆਰਾ ਤੀਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਜੀ। ਹਾਂਜੀ ਸੰਗਤ ਜੀ, ਅਸੀਂ ਪਿੰਡ ਖਿਆਲੇ ਤੋਂ ਰਵਾਨਾ ਹੋ ਰਹੇ ਹਾਂ। ਸੋ ਅੱਜ ਆਪਾਂ ਦਰਸ਼ਨ ਕੀਤੇ ਗੁਰਦੁਆਰਾ ਗੁਰੂਸਰ ਸਾਹਿਬ ਦੇ, ਗੁਰਦੁਆਰਾ ਬੇਰੀਸਰ ਸਾਹਿਬ ਦੇ, ਸੋ ਛੰਨੇ ਦੇ ਦਰਸ਼ਨ ਕੀਤੇ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਜਿਹਦੇ ਵਿੱਚ ਦੁੱਧ ਛਕਿਆ। ਸੋ ਗੁਰਦੁਆਰਾ ਤੀਰਥ ਸਾਹਿਬ ਤੋਂ ਅਸੀਂ ਚਾਲੇ ਪਾ ਰਹੇ ਹਾਂ ਜੀ। ਸੋ ਮਿਲਾਂਗੇ ਤੁਹਾਨੂੰ ਅਗਲੇ ਨਵੇਂ ਬਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ, ਨਵੇਂ ਇਤਿਹਾਸਿਕ ਜਗ੍ਹਾ ਤੇ। ਤੇ ਤੁਹਾਨੂੰ ਬੇਨਤੀ ਹੈ ਕਿ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਸੋ ਅਸੀਂ ਕੋਈ ਚੰਗਾ ਕਾਰਜ ਕਰ ਲੈਂਦੇ ਹਾਂ, ਮਾੜੀਆਂ ਚੀਜ਼ਾਂ ਹਰੇਕ ਹੀ ਸ਼ੇਅਰ ਕਰ ਦਿੰਦਾ, ਤੁਸੀਂ ਸਾਡਾ ਸਾਥ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਰਾਂ ਨੇ ਇਹਨਾਂ ਨੇ ਮੋਬਾਇਲ ਦੇ ਵਿੱਚ ਕੈਮਰਾ ਚਲਾਇਆ, ਵਿਸ਼ਾਲ ਸਿੰਘ, ਰਮਾਨ ਸਿੰਘ। ਸੋ ਇਹ ਬੱਚੇ ਵੀ ਮੇਰੇ ਨਾਲ ਟਾਈਮ ਕੱਢ ਕੇ ਆਏ। ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜੇ ਤੁਹਾਡੇ ਆਸ-ਪਾਸ ਵੀ ਕੋਈ ਨਵੀਂ ਜਗ੍ਹਾ ਹੈਗੀ ਆ ਇਤਿਹਾਸੀ, ਸਿੱਖ ਧਰਮ ਨਾਲ ਸੰਬੰਧਿਤ ਕੋਈ ਨਿਸ਼ਾਨੀ ਜਾਂ ਗੁਰਦੁਆਰਾ ਇਤਿਹਾਸੀ ਹੈਗਾ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖ ਦਿਆ ਕਰੋ, ਤਾਂ ਕਿ ਅਸੀਂ ਉੱਥੇ ਆ ਕੇ ਵੀਡੀਓ ਬਣਾ ਕੇ ਸੰਗਤਾਂ ਨੂੰ ਦਿਖਾ ਸਕੀਏ। ਤੇ ਸਾਨੂੰ ਸਹਿਯੋਗ ਦਿਓ ਜੀ ਸਾਡਾ, ਤਾਂ ਕਿ ਉਤਸ਼ਾਹ ਵੱਧਦਾ ਰਹੇ। ਤਦ ਦਿਲ ਤਦ ਤੱਕ ਦੇ ਲਈ ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।